ਸੋਸ਼ਲ ਮੀਡੀਆ ਤੇ ਇੱਕ ਨਿਊਜ਼ ਵਾਇਰਲ ਹੋ ਰਹੀ ਹੈ ਉਹਦੇ ਨਾਲ ਇੱਕ ਵੀਡੀਓ ਵੀ ਹੈ ਕਿ ਬਟਿੰਡਾ ਪੁਲਿਸ ਦੇ ਦੋ ਸਬ ਇੰਸਪੈਕਟਰਸ ਵੱਲੋਂ ਬਟਾਲਾ ਵਿਖੇ ਇੱਕ ਪੱਤਰਕਾਰ ਦੀ ਪੂਰੀ ਤਰ੍ਹਾਂ ਮਾਰਪੀਟ ਕੀਤੀ ਗਈ ਹੈ ਮੈਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਇਹ ਮੈਟਰ 1/8/2025 ਦਾ ਜਦੋਂ ਸਾਡੇ ਇੱਥੇ ਬਟਾਲਾ ਵਿਖੇ ਡੇਰਾ ਰੋਡ ਤੇ ਇੱਕ ਹੋਟਲ ਹੈ ਪ੍ਰਾਇਮ ਉਸ ਦੇ ਬਾਹਰ ਇੱਕ ਸਾਡੇ ਇੱਥੇ ਪੱਤਰਕਾਰ ਨੇ ਬਲਵਿੰਦਰ ਸਿੰਘ ਅੱਲਾ ਉਹਨਾਂ ਦੇ ਦੋ ਸਬ ਇੰਸਪੈਕਟਰਸ ਵੱਲੋਂ ਕੋਈ ਮਾਮਲਾ ਉਹਨਾਂ ਦੇ ਨਾਲ ਕਿਉਂਕਿ ਇੱਕ ਸਿਵਲ ਚ ਸੀ ਤੇ ਦੂਸਰੇ ਵਰਦੀ ਸੀ ਸਿਵਲ ਵਾਲਿਆਂ ਨਾਲ ਜਦੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਬਟਾਲਾ ਦੇ ਨਹੀਂ ਲੱਗਦੇ ਤੁਸੀਂ ਬਾਹਰ ਦੀ ਪੁਲਿਸ ਦੇ ਕਿਸ ਤਰ੍ਹਾਂ ਕੀ ਹੈਗੇ ਹੋ ਉੱਥੇ ਮਾਮਲਾ ਉਹਨਾਂ ਦਾ ਜਦੋਂ ਗਰਮਾ ਗਿਆ ਤੇ ਉਹਨਾਂ ਦੋਨਾਂ ਵੱਲੋਂ ਉਹਦੀ ਮਾਰਕੋਟਾਈ ਕੀਤੀ ਗਈ। ਇਹਦੇ ਸਬੰਧ ਦੇ ਵਿੱਚ ਅਸੀਂ 233 ਨੰਬਰ ਐਫ ਆਈ ਆਰ ਜਦੋਂ ਉਸੇ ਨੈਕਸਟ ਡੇ ਉਹਨਾਂ ਦਾ ਬਿਆਨ ਲਿਖ ਕੇ ਨੈਕਸਟ ਡੇ ਹੀ 2 ਤਰੀਕ ਨੂੰ ਇਹ ਦਰਜ ਕਰ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਦੋਵੇਂ ਜਿਹੜੇ ਸਬ ਇੰਸਪੈਕਟਰ ਨੇ ਉਹ ਬਠਿੰਡਾ ਦੇ ਫਿਫਥ ਕਮਾਂਡੋ ਦੇ ਨੇ ਜੋ ਕਿ ਲਾਂਡ ਆਰਡਰ ਡਿਊਟੀ ਦੇ ਸਬੰਧ ਦੇ ਵਿੱਚ ਬਟਾਲਾ ਆਏ ਹੋਏ ਸੀ। ਅਸੀਂ ਦੋਹਾਂ ਨੂੰ ਵਿੱਚ ਨਾਮਿਨੇਟ ਕਰ ਦਿੱਤਾ ਬਲਵਿੰਦਰ ਸਿੰਘ ਮਨਦੀਪ ਸਿੰਘ ਤੇ ਸਰਜੀਤ ਸਿੰਘ ਤੇ ਇਹਦੀ ਇਤਲਾ ਅਸੀਂ ਆਪਣੇ ਚੈਨਲ ਰਾਹੀਂ ਆਪਣੇ ਦਫ਼ਤਰਾਂਹੀਂ ਫਿਫਥ ਕਮਾਂਡੋ ਕਮਾਂਡਰ ਸਾਹਿਬ ਨੂੰ ਅਸੀਂ ਭੇਜ ਦਿੱਤੀ ਹੈ ਕਿ ਅੱਗੇ ਜੋ ਉਹਨਾਂ ਦੇ ਖਿਲਾਫ ਪਰਚੇ ਦੀ ਕਾਰਵਾਈ ਤੇ ਅਸੀਂ ਕਰ ਰਹੇ ਹਾਂ ਬਾਕੀ ਜੋ ਡਿਪਾਰਟਮੈਂਟਲ ਐਕਸ਼ਨ ਵਾਸਤੇ ਅੱਗੇ ਉਹਨਾਂ ਨੂੰ ਲਿਖ ਕੇ ਅਸੀਂ ਭੇਜ ਦਿੱਤਾ ਹੈ